ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rana T V channel ਤੇ। ਜੇ ਤੁਸੀਂ ਸਾਡਾ YouTube channel subscribe ਨਹੀਂ ਕੀਤਾ ਤਾਂ ਮੇਰਾ ਭਰਾ YouTube ਤੇ ਜਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। Facebook ਤੇ ਹੀ ਬਈ Rana T V ਆ, ਉੱਥੇ ਜਾ ਕੇ ਮੇਰਾ ਭਰਾ ਫੋਲੋ ਕਰ ਲਓ। ਐਡ ਨੰਬਰ ਬਈ ਥੱਲੇ ਸਾਡੇ ਸਕਰੀਨ ਤੇ ਚੱਲਦੇ ਆ, ਕੋਈ ਵੀ ਐਡ ਕਰਵਾਉਣੀ ਆ ਸਾਨੂੰ ਇਹਨਾਂ ਨੰਬਰਾਂ 'ਤੇ ਸੰਪਰਕ ਕਰ ਸਕਦੇ ਆ। ਤੇ ਅੱਜ ਬਈ ਅਸੀਂ ਆਪਣੇ ਹੀ ਪਿੰਡ ਪਿੰਡ ਸੁਖਾਨੰਦ, ਜ਼ਿਲ੍ਹਾ ਸਾਨੂੰ ਮੋਗਾ ਲੱਗ ਜਾਂਦਾ, ਤਹਿਸੀਲ ਸਾਨੂੰ ਬਾਘਾ ਪੁਰਾਣਾ ਲੱਗ ਜਾਂਦੀ ਹੈ। ਤੇ ਅੱਜ ਆਏ ਆ ਬਾਈ ਹਰਮੀਤ ਕੋਲੇ। ਬਾਈ ਕੋਲੇ ਅੱਜ ਤਿੰਨ ਨਗ ਵਿਕਾਊ ਸੀ, ਬਾਕੀ ਡਿਟੇਲ ਆਪਾਂ ਬਾਈ ਤੋਂ ਲੈਨੇ ਆ। ਸਤਿ ਸ਼੍ਰੀ ਅਕਾਲ ਬਾਈ ਹਰਮੀਤ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਤਿੰਨ ਨਗ ਵਿਕਾਊ ਆ ਬਾਈ ਅੱਜ ਆਪਾਂ?
ਹਾਂਜੀ ਹਾਂਜੀ
ਠੀਕ ਹੈ, ਤੇ ਆ ਪਹਿਲਾਂ ਜਰਸੀ ਤੋਂ ਕਰ ਲਈਏ ਸ਼ੁਰੂ।
ਹਾਂਜੀ।
ਠੀਕ ਹੈ, ਤੇ ਕੀ ਡਿਟੇਲ ਆ ਬਾਈ ਹਰਮੀਤ ਜਰਸੀ ਵੈੜ ਦੀ?
ਇਹ ਵੀਰੇ ਦੂਜਾ ਸੂਆ ਸੂਣ ਵਾਲੀ ਆ ਤੇ ਮਤਲਬ ਅੱਠ ਤੋਂ ਦਸ ਦਿਨ ਪਏ ਆ ਇਹਦੇ ਬਸ।
ਠੀਕ ਹੈ, ਅੱਠ ਤੋਂ ਦਸ ਦਿਨ ਕੱਚੀ ਆ ਹਜੇ।
ਹਾਂਜੀ ਹਾਂਜੀ।
ਠੀਕ ਹੈ, ਤੇ ਦੂਜੇ ਸੂਏ ਸੂਣਾ ਹਨਾ?
ਸੀਲ ਠੰਡੀ ਹੈ। ਹਾਂਜੀ ਹਾਂਜੀ।
ਸੀਲ ਠੰਡੀ ਬਈ ਪੂਰੀ ਆ, ਤੁਸੀਂ ਦੇਖ ਸਕਦੇ ਆ ਬਾਈ ਹੱਥ ਮਾਰੀ ਜਾਂਦਾ ਲੇਵੇ ਤੇ, ਉਹ ਕੋਈ ਚੱਕਰ ਨਹੀਂਗਾ। ਠੰਡੀ ਸੀਲ ਬਈ ਪੂਰੀ ਆ। ਤੁਸੀਂ ਬਾਕੀ ਤੁਸੀਂ ਥਣ ਹਵਾਨਾ ਦੇਖ ਸਕਦੇ ਆ। ਬਾਕੀ ਹਜੇ ਅੱਠਾਂ ਦਿਨਾਂ ਦੀ ਕੱਚੀ ਆ, ਮਾੜਾ ਤੋਰਾ ਦਿਖਾ ਦੇ ਹਰਮੀਤ। ਅੱਠਾਂ ਦਿਨਾਂ ਦੀ ਬਈ ਹਜੇ ਕੱਚੀ ਆ, ਜਰਸੀ ਵੈੜ ਆ, ਪੰਜਾਬ ਵਾਲੀ ਜਰਸੀ ਆ ਬਈ। ਬਾਕੀ ਤੁਹਾਨੂੰ ਤੋਰਾ ਦਾ ਦਿਖਾ ਦਿੰਦੇ ਆ। ਹਵਾਨਾ ਬਈ ਪੱਟਾਂ 'ਚ ਫਸਿਆ ਪਿਆ, ਤੁਸੀਂ ਦੇਖ ਸਕਦੇ ਹੋ ਤੁਰਦੀ ਤੋਂ। ਬਾਕੀ ਪੂਰਾ ਕੋਈ ਫੋੜ ਛਾਂਗ ਨਹੀਂ ਥਣਾਂ ਤੇ ਵੀ, ਥਣ ਬਹੁਤ ਸੋਹਣਾ ਲੱਗਿਆਗਾ, ਮੁੱਠੀ ਮੁੱਠੀ ਵਾਲਾ ਥਣ ਆ, ਹੱਥੀ ਚਵਾਈ ਵਾਲਾ ਥਣ। ਹਵਾਨੇ ਦੇ ਵਿੱਚ ਬਈ ਹਜੇ ਵਾਲ ਢਿੱਲਾਂ ਪੂਰੀਆਂ ਪਈਆਂ, ਹਵਾਨਾ ਇਹਨੇ ਭਰ ਜਾਣਾ ਕਰਮ ਵਾਲੀ ਨੇ, ਹਜੇ ਲੇਵਾ ਵੀ ਕਰ ਜਾਣਾ।
ਇਹਦਾ ਹੀ ਕੱਚੇ ਲੇਵਾ ਲੂਆ ਬਥੇਰਾ ਕਰੂ ਜੀ।
ਤੁਸੀਂ ਵੇਖ ਸਕਦੇ ਆ ਬਈ ਹਜੇ ਕਿੰਨੀ ਢਿੱਲ ਆ ਹਵਾਨੇ ਦੇ ਵਿੱਚ। ਤੇ ਬਾਕੀ ਪ੍ਰਿੰਟ ਪ੍ਰਿੰਟ ਵੀ ਬਈ ਸੋਹਣਾ ਵੈੜ ਦਾ। ਤੇ ਦੂਜੇ ਸੂਏ ਸੂਣਾ, ਅੱਠਾਂ ਦਿਨਾਂ ਦੀ ਕੱਚੀ ਆ ਤੇ ਵਾਲ ਢਿੱਲਾਂ ਹਜੇ ਲੇਵੇ 'ਚ ਪਈਆਂ। ਅੱਠਾਂ ਦਿਨਾਂ 'ਚ ਇਹਨੇ ਕਰਮ ਵਾਲੀ ਨੇ ਹਜੇ ਹੋਰ ਤਿਆਰ ਹੋ ਜਾਣਾ ਬਈ। ਬਾਕੀ ਤੁਸੀਂ ਤੋਰਾ ਦੇਖ ਸਕਦੇ ਆ, ਪਿੱਠ ਪੁੜੇ ਦੀ ਵੀ ਚੰਗੀ ਆ ਬਈ। ਬਾਕੀ ਬਰੀਡ ਵਾਈਜ਼ ਵੀ ਠੀਕ ਆ ਬਈ, ਊਂ ਪ੍ਰਿੰਟ ਪ੍ਰਿੰਟ ਵੀ ਸੋਹਣਾ ਵੈੜ ਦਾ। ਦੂਜੇ ਸੂਏ ਸੂਣਾ ਬਈ। ਬਾਕੀ ਤੁਹਾਨੂੰ ਥਣ ਤੁਹਾਨੂੰ ਦਿਖਾ ਦਿੰਦੇ ਵੀ ਨੇੜ ਤੋਂ, ਥਣ ਤੁਹਾਨੂੰ ਬਹੁਤ ਸੋਹਣਾ ਲੱਗਿਆ ਬਈ। ਬਾਕੀ ਹਜੇ ਬਾਕੀ ਅੱਠਾਂ ਦਿਨਾਂ 'ਚ ਇਹਨੇ ਬਈ ਪੂਰਾ ਹਵਾਨਾ ਇਹਨੇ ਭਰ ਜਾਣਾ, ਤੁਸੀਂ ਦੇਖ ਸਕਦੇ ਆ। ਜੇ ਕੋਈ ਸ਼ੌਕੀਨ ਆ ਭਰਾ ਜਰਸੀ ਵੈੜ ਦਾ ਦੇਖ ਸਕਦੇ। ਤੇ ਹਰਮੀਤ ਬਾਈ ਕੀ ਮੁੱਲ ਕਰਦੇ ਆਪਾਂ ਜਰਸੀ ਵੈੜ ਦਾ?
ਇਹਦਾ ਜੀ ਪੈਂਹਠ ਹਜ਼ਾਰ ਹੈ ਜੀ।
ਪੈਂਹਠ ਹਜ਼ਾਰ, ਮਾਨਤਾਨ ਹੋ ਜਾਊਗਾ ਮੌਕੇ ਤੇ?
ਹਾਂਜੀ। ਮਾਨ ਤਾਨ ਥੋੜਾ ਬਹੁਤ ਹੋ ਜੂ।
ਠੀਕ ਹੈ, ਤੇ ਹੁਣ ਬਈ ਚੱਲਦੇ ਆਪਾਂ ਦੂਜੇ ਨਗ ਵੱਲ। ਤੇ ਹਰਮੀਤ ਪਹਿਲਾਂ ਦੂਜੇ ਨਗ ਦੀ ਡਿਟੇਲ ਲੈਣ ਤੋਂ ਪਹਿਲਾਂ ਆਪਦਾ ਫੋਨ ਨੰਬਰ ਦੱਸ ਦੀ ਬਾਈ।
ਫੋਨ ਨੰਬਰ ਹੈ ਅਠਾਨਵੇਂ ਸੱਤ ਚੁਹੱਤਰ ਬੱਤੀ ਸੱਤ ਚੁਰਾਸੀ।
ਠੀਕ ਹੈ, ਠੀਕ ਹੈ, ਬਾਈ ਦਾ ਬਾਈ ਫੋਨ ਨੰਬਰ ਡਿਸਪਲੇ ਤੇ ਚੱਲੀ ਜਾਂਦਾ। ਤੇ ਆਪਾਂ ਚੱਲਦੇ ਹਾਂ ਦੂਜੇ ਨਗ ਦੀ ਡਿਟੇਲ ਲੈਨੇ ਆ, ਤੇ ਬਾਈ ਨਾਲ ਬਾਕੀ ਤੁਸੀਂ ਫੋਨ ਤੇ ਕੰਟੈਕਟ ਕਰ ਸਕਦੇ ਆ। ਤੇ ਇਹਦਾ ਕੀ ਡਿਟੇਲ ਆ ਬਾਈ ਹਰਮੀਤ ਜੀ?
ਇਹ ਜੀ ਦੂਜਾ ਸੂਆ ਸੂਣ ਵਾਲੀ ਇਹ ਵੀ ਜੀ।
ਦੂਜੇ ਸੂਏ ਸੂਣਾ, ਠੀਕ ਆ।
ਹਾਂਜੀ ਹਾਂਜੀ।
ਤੇ ਕਿੰਨੇ ਕੁ ਦਿਨਾਂ ਦੀ ਕੱਚੀ ਆ ਹਜੇ?
ਦਿਨ ਇਹ ਵੀ ਅੱਠ ਸੱਤ ਲੈ ਜੂ ਜੀ।
ਅੱਠ ਸੱਤ ਲਊ, ਅੱਠਾਂ ਸੱਤਾਂ ਦਿਨਾਂ ਦੀ ਬਈ ਹਜੇ ਕੱਚੀ ਆ, ਦੂਜੇ ਸੂਏ ਸੂਣਾ।
ਹਾਂਜੀ।
ਵੈੜ ਇਹ ਵੀ ਬਈ ਬਹੁਤ ਸੋਹਣੀ ਆ, ਪ੍ਰਿੰਟ ਪ੍ਰਿੰਟ ਬਹੁਤ ਸੋਹਣਾ ਵੈੜ ਦਾ। ਬਾਕੀ ਤੁਹਾਨੂੰ ਥਣ ਹਵਾਨਾ ਨੇੜ ਤੋਂ ਦਿਖਾ ਦਿੰਦੇ ਆ। ਥਣ ਤੁਹਾਨੂੰ ਬਹੁਤ ਸੋਹਣਾ ਲੱਗਿਆ ਬਈ, ਮੁੱਠੀ ਮੁੱਠੀਆਂ ਥਣ ਆ, ਹੱਥੀ ਚਵਾਈ ਵਾਲਾ। ਬਾਕੀ ਫੋੜ ਛਾਂਗ ਬਈ ਪੂਰਾ ਨਹੀਂ, ਸੀਲ ਠੰਡੀ ਬਈ ਇਹ ਵੀ ਪੂਰੀ ਆ।
ਪੂਰੀ ਸੀਲ ਠੰਡੀ ਹੈ ਜੀ ਕੋਈ।
ਬਾਕੀ ਬਈ ਜਾਤ ਵਾਲਾ ਪਸ਼ੂ ਠੰਡਾ ਹੀ ਹੁੰਦਾ ਜਿਹੜਾ ਚੰਗੇ ਦੁੱਧ ਵਾਲਾ। ਬਾਕੀ ਤੋਰਾ ਦਿਖਾ ਦੀ ਹਰਮੀਤ। ਕੰਨ ਕੁੰਨ ਵੀ ਬਈ ਸੋਹਣਾ, ਨਿੱਕੇ ਨਿੱਕੇ ਕੰਨ ਦੀ ਆ, ਤੇ ਊਂ ਵੀ ਬਈ ਠੀਕ ਠਾਕ ਵੈੜ। ਬਾਕੀ ਹਜੇ ਹਵਾਨੇ ਚ ਹਜੇ ਵਾਲ ਢਿੱਲਾਂ ਬਹੁਤ ਪਈਆਂ ਬਈ, ਹਵਾਨਾ ਇਹਨੇ ਕਰਮ ਵਾਲੀ ਨੇ ਭਰ ਜਾਣਾ।
ਹਜੇ ਤਾਂ ਜੀ ਕੱਚੀ ਆ।
ਕਿਵੇਂ?
ਹਜੇ ਤਾਂ ਮੈਂ ਕਿਹਾ ਵੀਰੇ ਕੱਚੀ ਆ ਇਹ।
ਠੀਕ ਆ, ਅੱਠਾਂ ਸੱਤਾਂ ਦਿਨਾਂ ਦੀ ਕੱਚੀ ਆ ਨਾ?
ਹਾਂ ਹਾਂ।
ਅੱਠਾਂ ਸੱਤਾਂ ਦਿਨਾਂ ਦੀ ਬਈ ਹਜੇ ਕੱਚੀ ਆ।
ਇਹਨੇ ਹਵਾਨਾ ਭਰ ਜਾਣਾ, ਅੱਠਾਂ ਸੱਤਾਂ ਦਿਨਾਂ ਨੂੰ ਫੁੱਲ ਹਵਾਨਾ ਭਰ ਜਾਣਾ। ਬਾਕੀ ਤੁਸੀਂ ਹਵਾਨਾ ਹੁਣੀ ਦੇਖ ਸਕਦੇ ਆ ਬਈ, ਜਿੰਨੀ ਹਵਾਨੇ ਦੀ ਧੱਕ ਗਾਂਹ ਨੂੰ ਉਨੀ ਧੱਕ ਹਵਾਨੇ ਦੀ ਬਈ ਪਛਾਣ ਨੂੰ ਆ। ਬਾਕੀ ਪ੍ਰਿੰਟ ਪ੍ਰਿੰਟ ਪੱਖੋਂ ਬਈ ਕੋਈ ਕੱਚ ਨਹੀਂਗਾ ਵੈੜ ਦਾ, ਪਿੱਠ ਪੁੜੇ ਦੀ ਵੀ ਚੰਗੀ ਆ, ਊਂ ਵੀ ਬਈ ਵਜਨ ਚ ਆ ਵੈੜ, ਕੀ ਦੁੱਧ ਵੀ ਇਹਨੇ ਚੰਗਾ ਪਾ ਜਾਣਾ ਬਈ। ਜੇ ਤੁਸੀਂ ਬਰੀਡ ਤੇ ਕੰਮ ਕਰਨਾ ਹੈ ਤੇ ਗਾਂਹ ਤੁਸੀਂ ਬਰੀਡ ਚੰਗੀ ਬੱਚੇ ਲੈ ਸਕਦੇ ਆ। ਬਾਕੀ ਥਣ ਤੁਹਾਨੂੰ ਤੁਹਾਨੂੰ ਨੇੜੇ ਤੋਂ ਦਿਖਾਣੇ ਬਈ, ਅਸੀਂ ਓਪਰੇ ਬੰਦੇ ਆ, ਉਹੋ ਜਿਹਾ ਕੋਈ ਚੱਕਰ ਨਹੀਂਗਾ। ਬਾਕੀ ਤੁਸੀਂ ਦੇਖ ਸਕਦੇ ਆ ਬਈ ਥਣ ਹਵਾਨਾ ਬਹੁਤ ਸੋਹਣਾ। ਤੇ ਇਹਦੀ ਕੀ ਡਿਮਾਂਡ ਕਰਦੇ ਆ ਬਾਈ ਹਰਮੀਤ?
ਇਹਦਾ ਸੱਤਰ ਹਜ਼ਾਰ ਹੈ ਜੀ।
ਸੱਤਰ ਹਜ਼ਾਰ ਮਾਨਤਾਨ ਹੋ ਜਾਊਗਾ ਮੌਕੇ ਤੇ।
ਹਾਂਜੀ ਹਾਂਜੀ ਹਾਂਜੀ, ਮਾਨ ਤਾਂ।
ਬਾਕੀ ਵੀ ਆ ਆਪਾਂ ਚੱਲਦੇ ਆਂ ਤੀਜੇ ਨਗ ਵੱਲ। ਤੇ ਕੱਦ ਕਾਠ ਤੇ ਵੇਲ ਬਾਟੀ ਬਈ ਇਹ ਵੈੜ ਦੀ ਬਹੁਤ ਚੰਗੀ ਆ ਬਈ, ਕੱਦ ਕਾਠ ਵੀ ਬਾ ਕਮਾਲ ਹੀ ਆ। ਤੇ ਬਾਕੀ ਥਣ ਥੁਣ ਬਹੁਤ ਸੋਹਣਾ ਲੱਗਿਆ ਬਈ, ਥਣ ਹਵਾਨੇ ਦੀ ਸਾਫ ਆ ਬਈ ਪੂਰੀ, ਕੋਈ ਭੋਰਾ ਫੋੜ ਛਾਂਗ ਨਹੀਂ, ਤੁਸੀਂ ਦੇਖ ਸਕਦੇ ਆ।
ਹਾਂਜੀ।
ਤੇ ਕੱਦ ਵੀ ਬਈ ਬਹੁਤ ਆ ਵੈੜ ਦਾ। ਤੇ ਇਹਦੀ ਕੀ ਡਿਟੇਲ ਆ ਬਈ ਹਰਮੀਤ?
ਇਹ ਵੀਰੇ ਦੂਜਾ ਸੂਆ ਇਹ ਆ।
ਠੀਕ ਆ, ਦੂਜੇ ਹੋਏ ਸੂਣਾ ਇਹਨੇ।
ਹਾਂਜੀ ਹਾਂਜੀ।
ਤੇ ਕਿੰਨੇ ਕੁ ਦਿਨਾਂ ਦੀ ਕੱਚੀ ਆ ਹਜੇ?
ਇਹ ਵੀ ਅੱਠ ਸੱਤ ਦਿਨ ਲੈ ਜੂਗੀ।
ਅੱਠ ਸੱਤ ਦਿਨ ਲੈ ਜੂ ਹੈ।
ਹਾਂਜੀ,
ਠੀਕ, ਅੱਠਾਂ ਸੱਤਾਂ ਦਿਨਾਂ ਦੀ ਬਈ ਹਜੇ ਕੱਚੀ ਆ। ਹਵਾਨਾ ਇਹਨੇ ਵੀ ਕਰਮ ਵਾਲੀ ਦਾ ਬਾ ਕਮਾਲ ਆ। ਬਾਕੀ ਤੁਸੀਂ ਬਈ ਹਵਾਨੇ ਤੇ ਮਿਲਕ ਵੇਨ ਤੁਸੀਂ ਦੇਖ ਸਕਦੇ ਆ, ਨਾੜਾਂ ਬਈ ਅਡਰ ਤੇ ਪੂਰੀਆਂ ਖੜੀਆਂ, ਹਵਾਨਾ ਬਈ ਫਿੱਟ ਜੇ ਹਵਾਨੇ ਦੀ ਵਹਿੜ ਆ ਬਈ ਇਹ। ਸੱਤ ਅੱਠ ਸੌ ਸੱਤਾਂ ਦਿਨਾਂ ਦੀ ਹਜੇ ਕੱਚੀ ਆ ਬਾਈ, ਅੱਠਾਂ ਸੱਤਾਂ ਦਿਨਾਂ ਜਿਹਨੇ ਹਵਾਨਾ ਕਰਮ ਵਾਲੀ ਨੇ ਹੋਰ ਭਰ ਜਾਣਾ।
ਅੱਠ ਸੌ ਸੱਤ ਦਿਨ ਲੈ ਜੂਗੀ।
ਹਵਾਨਾ ਵੀ ਫਿਟਿੰਗ ਹਵਾਨੇ ਦੀ ਆ, ਤੁਸੀਂ ਦੇਖ ਸਕਦੇ ਆ ਵੀ, ਤੁਸੀਂ ਨਾੜਾਂ ਦੇਖ ਸਕਦੇ ਆ ਲੇਵੇ ਦੀਆਂ ਵੀ, ਤੁਸੀਂ ਨਾੜਾਂ ਦੇਖ ਸਕਦੇ ਆ, ਮਿਲਕ ਵੀ ਨਹੀਂ ਬਈ ਚੰਗੀ ਆਉਂਦੀ ਆ।
ਸੀਲ ਠੰਡੀ।
ਤੇ ਫਿਰ ਬਈ ਪਹਿਲੇ ਸੂਏ ਕੀ ਰਿਕਾਰਡ ਸੀ ਬਈ ਵੈੜ ਦਾ ਹਰਮੀਤ?
ਇਹਦੇ ਵੀਹ ਕਿਲੋ ਦਾ।
ਵੀਹ ਕਿਲੋ ਦਾ, ਠੀਕ ਹੈ।
ਹਾਂਜੀ,
ਦੂਜੇ ਸੂਏ ਬਈ ਦੁੱਧ ਇਹਨੇ ਚੰਗਾ ਪਾ ਜਾਣਾ। ਪਹਿਲੇ ਸੂਏ ਬਾਈ ਦੱਸਦਾ ਵੀ ਮਾਲਕ ਨੇ ਦੱਸਿਆ ਵੀਹ ਕਿਲੋ ਦੁੱਧ ਦਿੱਤਾ। ਜਿਸ ਹਿਸਾਬ ਨਾਲ ਬਈ ਹਵਾਨਾ, ਹਵਾਨੇ ਦੀ ਧਾਕਾ ਫਿਟਿੰਗ ਚ ਹਵਾਨਾ, ਉਸ ਹਿਸਾਬ ਨਾਲ ਇਹਨੂੰ ਦੁੱਧ ਦੇ ਜਾਣਾ ਚਾਹੀਦਾ, ਕਰਮਾਂ ਵਾਲੀ ਨੂੰ ਦੁੱਧ ਚੰਗਾ ਪਾ ਜਾਣਾ। ਬਾਕੀ ਹਜੇ ਅੱਠਾਂ ਦਿਨਾਂ ਦੀ ਕੱਚੀ ਆ, ਅੱਠਾਂ ਦਿਨਾਂ ਚ ਇਹਨੇ ਹਵਾਨਾ ਹੋਰ ਤਿਆਰ ਕਰ ਜਾਣਾ ਬਾਈ। ਬਾਕੀ ਬਈ ਤੁਸੀਂ ਕੱਦ ਦੇਖ ਸਕਦੇ ਆ ਵੈੜ ਦਾ, ਕੱਦ ਕਾਠ ਬਹੁਤ ਆ ਬਾਈ। ਬਾਈ ਖੜਾ ਬਾਈ ਦੇ ਮੋਢਿਆਂ ਤੋਂ ਮੋਢਿਆਂ ਤੇ ਕਰਾਉਂਦੀ ਆ ਬਾਈ। ਤੇ ਕੀ ਡਿਮਾਂਡ ਕਰਦੇ ਆ ਬਾਈ ਹਰਮੀਤ ਆਪਾਂ ਇਹਦੀ?
ਪੈਂਹਠ ਹਜ਼ਾਰ ਹੈ ਜੀ ਇਹਦੇ ਵੀ।
ਪੈਂਹਠ ਹਜ਼ਾਰ ਮੌਕੇ ਤੇ ਮਾਨਤਾਨ ਹੋ ਜੂ।
ਹਾਂਜੀ, ਮਾਨ ਤਾਂ ਥੋੜਾ ਬਹੁਤ ਹੋਊਗਾ ਜੀ, ਬਾਹਲਾ ਨਹੀਂ ਇਹਦੇ।
ਠੀਕ ਹੈ।
ਹਾਂਜੀ,
ਤੇ ਇੱਕ ਫੋਨ ਨੰਬਰ ਤਾਂ ਬਾਈ ਬਾਈ ਦਾ ਡਿਸਪਲੇ ਤੇ ਚੱਲੀ ਜਾਂਦਾ ਬਾਈ, ਆਪਦਾ ਫੋਨ ਐਡਰੈਸ ਦੱਸ ਦੇ ਹਰਮੀਤ।
ਆਪਣਾ ਪਿੰਡ ਸੁਖਾਨੰਦ ਹੈ, ਜ਼ਿਲ੍ਹਾ ਮੋਗਾ, ਤੇ ਆਪਣਾ ਵਾਂਦਰਾਂ ਰਾਹ ਤੇ ਖੇਤਾਂ 'ਚ ਘਰ ਹੈ।
ਠੀਕ ਹੈ, ਠੀਕ ਹੈ। ਬਾਈ ਦਾ ਵੀ ਫੋਨ ਨੰਬਰ ਡਿਸਪਲੇ ਤੇ ਚੱਲੀ ਜਾਂਦਾ, ਤੇ ਜੇ ਕੋਈ ਸਾਥੋਂ ਕੋਈ ਦੱਸਣਾ ਨਹੀਂ ਕੋਈ ਕਮੀ ਪੇਸ਼ੀ ਰਹਿ ਗਈ, ਤੁਸੀਂ ਬਾਈ ਨਾਲ ਫੋਨ ਤੇ ਕੰਟੈਕਟ ਕਰ ਸਕਦੇ ਆ। ਵਹਿੜਾਂ ਬਾਈ ਤੁਹਾਨੂੰ ਤਿੰਨੇ ਦਿਖਾਤੀਆਂ, ਬਾਕੀ ਤੁਸੀਂ ਆਪ ਆ ਕੇ ਤਸੱਲੀ ਕਰ ਲੈਣੀ ਹੈ। ਤੇ ਇੱਕ ਮੇਰਾ ਭਰਾ ਸਾਡੇ ਚੈਨਲ ਨੂੰ ਇਦਾਂ ਹੀ ਪਿਆਰ ਕਰਦੇ ਰਹੋ, ਤੇ ਜੋ ਵੀ ਭਰਾ ਸਾਡੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਿਹਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਾ ਬਟਨ ਜ਼ਰੂਰ ਦੱਬ ਲਿਆ ਕਰੋ, ਤਾਂ ਕਿ ਸਾਡੀਆਂ ਆਉਣ ਵਾਲੀਆਂ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ। ਤੇ ਮਿਲਦੇ ਆ ਬਾਈ ਨਵੀਂ ਵੀਡੀਓ ਦੇ ਨਾਲ, ਧੰਨਵਾਦ, ਰੱਬ ਰਾਖਾ।